ਤਾਂ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਆ ਕਰੋ, ਜਾਂ ਤੇ ਉਹਦਾ ਪਿਆਰ ਦਿਓ। ਸਾਨੂੰ ਨੇ ਟੈਨਸ਼ਨਾਂ ਦੋਨਾਂ ਨੂੰ, ਆਪਰੇਸ਼ਨ ਹੋ ਗਏ ਗੋਡਿਆਂ ਨੂੰ ਵੀ ਬਿਨਾਂ ਗਲਤੀ। ਆਪਣਾ ਕਦੋਂ ਆਊਗਾ ਦਿਨ ਜਦੋਂ ਮੈਂ ਪੂਰਾ ਟੱਬਰ ਲੈ ਕੇ ਜਾ ਰਿਹਾ ਹੋਊਗਾ? ਤੈਨੂੰ ਕਾਹਦੀ ਟੈਨਸ਼ਨ ਆ, ਦੱਸੀ ਮਾੜਾ ਜਿਹਾ।
ਸਾਲੇ ਬਹੁਤ ਨੇ।
ਲੈ ਟੈਨਸ਼ਨ ਆ ਤੈਨੂੰ ਚੰਗੀ, ਤੈਨੂੰ ਚਾਹ ਮਿਲਦੀ ਐ ਮਸਤ ਬਣਿਆ ਇਹਨੂੰ ਬਾਟੀ ਭਰ ਕੇ। ਮੈਂ ਤਾਂ ਨਾਲ ਹੀ ਰਹਿ ਰਿਹਾ ਉਹਦੇ ਤੇਰੇ।
ਹੁਣ ਬਾ ਠੀਕ ਆ ਬਈ, ਹੁਣ ਭੈਣ ਤੇਰਾ ਗੰਡੂ ਗੱਲਾਂ ਦੇ ਜਵਾਬ ਦੇ ਦੀ ਕੀ ਤੂੰ ਰੋਹ ਮਾਰਦਾ।
ਓਏ ਪੁਆਇੰਟ ਤੂੰ ਤਾਂ 15 ਸਾਲਾਂ ਦਾ ਹੈ ਜੀ।
ਜਿਹੜਾ ਪ੍ਰੇਸ ਨੇ ਇਹ ਚੀਜ਼ ਆ, ਪ੍ਰੇਸ ਗੱਡੀ ਲੈਣ ਤੇ ਚੜ੍ਹਨ ਨਹੀਂ ਦਿੰਦਾ ਦੁਬਾਰੇ।
ਹਾਂ, ਬਹੁਤ ਬੱਚਿਆਂ ਨੇ ਸਪੈਸ਼ਲ ਡਿਮਾਂਡ ਕਰੀ ਸਾਡੀ। Hello guys.
ਕਹਿੰਦੀ ਮੈਂ ਨਹਾਉਂਦੀ ਨਹੀਂ ਹੈਗੀ, ਕਹਿੰਦੀ ਸੈਂਟ ਲਾ ਲੈਣੀ ਹੈ ਗੱਲਾਂ।
ਠੀਕ ਹੈ ਫਿਰ, ਹਨਾ ਵੀ ਜੋ ਸੈਂਟ ਬਣਿਆ ਕਾਹਦੇ ਵਾਸਤੇ? ਕਹਿੰਦੇ ਕਾਲੋ ਰੱਖਦੀ ਤੇਰਾ ਨਾਂ?
ਹਾਂ ਪੁੱਤ।
ਮੇਰੀ ਭੈਣ ਦਾ ਨਾਂ ਕਾਲੋ ਰੱਖਿਆ ਹੋਇਆ ਸੀ ਅਸੀਂ, ਉਹਦਾ ਥੋੜਾ ਰੰਗ। ਨੋ ਰੈਸਟ, ਸੰਡੇ ਹੋ ਜਾਂ ਮੰਡੇ। ਸਟਾਈਲਿਸ਼ ਹੈ ਪੂਰੀ ਤੂੰ। ਹਾਂ, ਡੈਮੇਜ ਲੱਗੇ ਹੋਇਆ, ਡੈਮੇਜ।
ਸੇਓ ਅੱਜ ਮਿਹਨਤ ਕਰਨ ਆ ਗਏ ਸੀ, ਸਵੇਰੇ ਮੈਂ ਆਇਆ ਨਹੀਂ ਸੀ।
ਕੋਈ ਸੰਡੇ ਨਹੀਂ, ਕੋਈ ਮੰਡੇ ਨਹੀਂ।
ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back my YouTube channel Dass Fitness ਤੇ ਸਾਰਿਆਂ ਨੂੰ ਗੁੱਡ ਮਾਰਨਿੰਗ। ਅੱਜ ਮਿੱਤਰੋ ਜਿੱਦਾਂ ਤੁਹਾਨੂੰ ਪਤਾ ਹੀ ਹੈ ਨਾ, ਬੜੇ ਦਿਨਾਂ ਬਾਅਦ ਧੁੰਦ ਫੇਰ ਆ ਗਈ ਹੈ। ਤੁਹਾਨੂੰ ਚੈੱਕ ਕਰਾਉਣਾ ਮੈਂ, ਦੇਖੋ ਕਿੰਨੀ ਧੁੰਦ ਹੈ। ਟਾਈਮ ਵੀ ਨਾਲੇ 8 ਵੱਜ ਚੁੱਕੇ ਆ ਤੇ ਸੂਰਜ ਵੀ ਆ ਰਿਹਾ ਹੌਲੀ ਹੌਲੀ। ਆ ਜਾ ਭਾਈ ਆ ਜਾ। ਜੀ ਜਿੱਦਾਂ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਡੇਲੀ ਵੀਡੀਓ ਪਾਉਂਦੇ ਆ ਨਾ, ਬਲੌਗ ਪਾਉਂਦੇ ਆ, ਤਾਂ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਆ ਕਰੋ, ਜਾਂ ਤੇ ਉਹਦਾ ਪਿਆਰ ਦਿਓ। ਤੇ ਠੀਕ ਹੈ ਜੀ, ਖੁਸ਼ ਰਹੋ, ਹੈਪੀ ਰਹੋ, ਆਨੰਦ ਲਓ ਜ਼ਿੰਦਗੀ ਦਾ ਤੇ ਆਪਣੇ ਬਲੌਗਾਂ ਦਾ ਵੀ। ਗੁੱਡ ਮਾਰਨਿੰਗ ਬੱਚਿਓ, ਗੁੱਡ ਮਾਰਨਿੰਗ। ਕਿਵੇਂ ਹੋ? ਪਤੰਗ ਬਣਾਈ ਜਾਂਦਾ?
ਹਾਂ,
ਹੋਰ ਕੱਛੀ ਨਾਲ ਰੱਸੀ ਬੰਨ ਲੈ ਬੈਲਟ ਦੀ ਥਾਵੇਂ। ਹਾਂ, ਪਤੰਗ ਦੀ ਪੁਸ਼ਕੀ ਬੰਨ ਲੈ। ਇਹ ਅਖਬਾਰਾਂ ਵਾਲੇ ਪਤੰਗ ਬਣਾ ਰਹੇ ਹੋ? ਕਮਾਲ ਦੀ।
ਹਾਂਜੀ, ਮੇਰਾ ਸਾਡੇ ਦੋਨਾਂ ਦੇ ਗੁੱਡੇ ਨੇ, ਦੀਆਂ ਗੁੱਡੀਆਂ ਨੇ।
ਅੱਛਾ,
ਵੀਰੇ, ਮੈਨੂੰ ਲੱਗਦਾ ਇੱਕ ਅਸਲੀ ਦਾ ਵੀ ਆ।
ਓਕੇ, ਠੀਕ। ਤੈਨੂੰ ਕੀ ਪੁੱਛੀ ਅਸੀਂ ਨਾ, ਤੈਨੂੰ ਕਾਹਦੀ ਟੈਨਸ਼ਨ ਆ, ਦੱਸੀ ਮਾੜਾ ਜਿਹਾ। ਲੈ ਟੈਨਸ਼ਨ ਆ ਤੈਨੂੰ ਚੰਗੀ, ਤੈਨੂੰ ਚਾਹ ਮਿਲਦੀ ਐ ਮਸਤ ਬਣਿਆ ਇਹਨੂੰ ਬਾਟੀ ਭਰ ਕੇ। ਇਹਦਾ ਸਾਲਾ ਹੋਰ ਕੀ ਚਾਹੀਦਾ ਇਹਦੇ ਉੱਤੇ?
ਲੈ,
ਸਾਨੂੰ ਨੇ ਟੈਨਸ਼ਨਾਂ ਦੋਨਾਂ ਨੂੰ, ਆਪਰੇਸ਼ਨ ਹੋ ਗਏ ਗੋਡਿਆਂ ਨੂੰ ਵੀ ਬਿਨਾਂ ਗਲਤੀ।
ਬਸ ਇਹੀ ਟੈਨਸ਼ਨ ਹੁੰਦੀਆਂ ਨੇ ਕੱਲੀਆਂ।
ਲੈ ਹੋਰ ਹੁਣ ਗੋਡੇ ਠੀਕ ਕਰੀ ਜਾਂਦੇ ਆ।
ਇਹ ਟੈਨਸ਼ਨ ਤਾਂ ਵੱਡੀ ਆ। ਗੋਡੇ ਦੇ ਆਪਰੇਸ਼ਨ ਨੇ ਗੱਡੀ ਨਹੀਂ ਟਰੈਕ ਤੇ ਚੜ੍ਹਨ ਦਿੱਤੀ,
ਹਾਂ
30 ਸਾਲ ਦਾ ਉਹ ਹੋ ਗਿਆ।
ਦੱਸ ਗੱਡੀ ਚੜ੍ਹਨ ਦਿੱਤੀ ਹੈ ਟਰੈਕ ਤੇ?
ਲੈ ਫਿਰ ਹੋ ਗਏ, ਉਮਰ ਤਾਂ ਵੱਧਦੀ ਹੈ ਬੰਦੇ ਦੀ, ਉਮਰ ਘਟਦੀ ਥੋੜੀ ਹੈ। ਤੇਰੀ ਕਿੰਨੀ ਹੋ ਗਈ? ਤੇਰੀ 25 ਸਾਲ ਹੋ ਗਈ।
ਖੇਡਣ ਦੀ ਉਮਰ ਆ ਜੇ।
ਤੂੰ ਕੱਲ ਦਾ ਜਵਾਕ ਆ ਜੀ, ਤੇਰੀ ਤਾਂ ਕਾਹਦੀ ਉਮਰ ਹੈ, ਤੂੰ ਤਾਂ 15 ਸਾਲਾਂ ਦਾ ਹੈ ਜੀ।
ਜਿਹੜਾ ਪ੍ਰੇਸ ਨੇ ਇਹ ਚੀਜ਼ ਆ, ਆਪਰੇਸ਼ਨ ਗੱਡੀ ਲੈਣ ਤੇ ਚੜ੍ਹਨ ਨਹੀਂ ਦਿੰਦਾ ਦੁਬਾਰੇ।
ਹਾਂ, ਬਹੁਤ ਔਖੀ ਚੜ੍ਹਦੀ, ਬਹੁਤ ਔਖਾ ਹੈ।
ਤੈਨੂੰ ਕੀ ਪਤਾ? ਮੈਨੂੰ ਪਤਾ ਨਹੀਂ ਚੜ੍ਹਨ ਦਿੰਦਾ।
ਚਾੜਾਂਗੇ ਕੋਈ ਨਹੀਂ ਲਾਈਨ ਤੇ।
ਆ ਟਾਈਮ ਲੱਗੂਗਾ, ਚੜਾਵਾਂਗੇ ਤਾਂ ਜ਼ਰੂਰ।
ਨਾ ਪਤੰਗ ਦਾ ਦੇਖ ਲੈ ਕਿੱਡਾ ਬਣਾ ਰੱਖਿਆ ਤੈਂ, ਤੇਰਾ ਕੱਦ ਛੋਟਾ ਹੈ। ਹੈ ਓਏ
ਹਾਂ, ਹੁਣ ਤੱਕ ਗੁਰੂ।
ਦਾ ਤਾਂ ਉਹ ਅਖਬਾਰ ਦਾ ਪਤੰਗ ਬਣਾਈ ਖੜਾ, ਇਹ ਤਾਂ ਪਾੜ ਜੂ ਜੇ ਥੋੜਾ ਜ਼ੋਰ ਪੈ ਗਿਆ ਇਹਦੇ। ਗੇੜਾ ਦੇਤਾ ਮੇਰੇ ਸਾਲ ਨੇ ਬੱਸ ਲੋਟ। ਪੀਟਰ ਕੋਚਿੰਗ ਦਿੰਦੇ ਹੋਏ ਵੀ ਸੱਟ ਖਾ ਲੇ ਬੱਚਾ।
ਕਰਦੇ ਕਰਦੇ ਸਮਾਰ ਕੇ
ਸਟੰਟਮੈਨ ਨਹੀਂ ਬੱਤੂ ਬਣ ਸਕਦਾ, ਸਟੰਟਮੈਨ ਇੱਕ ਹੀ ਹੈ ਬਸ। ਦਮ ਤਾਂ ਫਿਰ ਭੱਜੀ ਨਾ।
ਉਹਨਾਂ ਲੜ ਕੇ ਦਿਖਾਓ ਇਹ ਤੇਰੇ ਬਰਾਬਰ ਦਾ। ਤੂੰ ਜਵਾਕ ਦੇ ਕੀ ਰੋਹ ਮਾਰਦਾ? ਦੋ ਹੀ ਆ। ਜਵਾਕ ਦੇ ਦੀ ਕੀ ਤੂੰ ਰੋਹ ਮਾਰਦਾ? ਜਵਾਕ ਤੇ ਰੋਹ ਮਾਰਦਾ ਹੈ, ਐਡਾ ਵੱਡਾ ਬੰਦਾ ਹੋ ਕੇ।
ਤੂੰ ਜਵਾਕ ਹੈ, ਤੂੰ ਜਵਾਕ ਹੈ, ਤੂੰ ਜਵਾਕ ਹੈ।
ਹੈਂ,
ਹੈ
ਜਵਾਕ ਤੇ
20 ਬੰਦੇ ਜਿੰਨੀ ਜਾਨ ਹੈ, 15 ਕੈਪਸੂਲ ਖਾਏ।
ਨਾ ਤੂੰ ਤਾਂ ਲਾਉਂਦਾ ਹੀ ਨਾ ਜਿੰਮ, ਤੂੰ ਤਾਂ ਲਾਉਂਦਾ ਹੀ ਨਹੀਂ, ਤੂੰ ਤਾਂ ਸੁੱਕਾ ਹੀ ਲਾਉਣਾ ਜਿੰਮ।
ਤੂੰ ਫਿਰ ਨਾ, ਤੂੰ ਫਿਰ ਕੰਮ ਤਾਂ ਕਰਦਾ, ਤੂੰ ਕਿਹੜੇ ਪਾਸੇ ਵੜਾ ਹੈ?
ਤੂੰ ਭੈਣ ਦਾ ਯਾਰ ਇਹਦੇ ਇਹ ਇਹ ਇਹਦੇ ਇਹਦੇ ਨਾਲ ਰਲੇਗਾ ਹੁਣ ਤੂੰ?
ਲੈ ਮੈਂ ਤਾਂ ਨਾਲ ਹੀ ਰਹਿ ਰਿਹਾ ਉਹਦੇ ਤੇਰੇ।
ਹੈਂ, ਹਾਂ ਬਾ ਠੀਕ ਆ ਬਈ ਹੁਣ ਭੈਣ ਤੇਰਾ ਗੰਡੂ ਗੱਲਾਂ ਤੇ ਆ ਗਿਆ ਤੂੰ।
ਓਏ ਭੈਣ ਦੀ ਤਾਂ ਤੇਰੀ।
ਤੇਰੇ ਗੋਲੀ ਮਾਰਦੇ ਅਸੀਂ।
ਆਪਣਾ ਕਦੋਂ ਆਊਗਾ ਦਿਨ ਜਦੋਂ ਮੈਂ ਪੂਰਾ ਟੱਬਰ ਲੈ ਕੇ ਜਾ ਰਿਹਾ ਹੋਊਗਾ। ਬੱਚਿਆਂ ਨੇ ਸਪੈਸ਼ਲ ਡਿਮਾਂਡ ਕਰੀ ਵੀ ਸਾਡੀ ਵੀਡੀਓ ਬਣਾਓ।
Hello guys.
Hello guys,
Next video
ਦੁਬਾਰਾ ਕਹੀ, ਇੱਕ ਵਾਰੀ, ਇੱਕ ਵਾਰੀ ਕਹੀ, ਕਿਵੇਂ ਕਿਹਾ ਸੀ? Like share,
please
like share.
Please.
ਹੋਰ ਕੋਈ ਗੱਲ, ਹੋਰ ਕੋਈ ਗੱਲਬਾਤ? ਕੱਲ ਨੂੰ ਆਪਾਂ ਉਹ ਬਾਏ ਤਾਂ ਠੀਕ ਆ, ਕੱਲ ਨੂੰ ਆਪਾਂ ਇਹਨੂੰ ਸਕੂਲ ਲਾਵਾਂਗੇ ਮੋਦੀਪ ਨੂੰ ਤੁਹਾਡੇ ਸਕੂਲ ਚ ਚੰਗਾਲ, ਠੀਕ ਹੈ?
ਚੈਨਲ ਸਬਸਕ੍ਰਾਈਬ ਕਰ, ਲਾਈਕ ਕਰੋ।
ਠੀਕ ਹੈ।
ਵੀ ਵੀਡੀਓ ਬਣਾ।
ਹਾਂ ਜੀ, ਮੋਦੀਪ ਕਿੱਥੇ ਆ?
ਉਹ ਤਾਂ ਭਰ ਦੀਗਾ ਮੋਦੀ।
ਕੱਲ ਨੂੰ ਮੋਦੀਪ ਨੂੰ ਤੁਹਾਡੇ ਸਕੂਲ 'ਚ ਅਸੀਂ ਐਡਮਿਸ਼ਨ ਕਰਾ ਕੇ ਆਵਾਂਗੇ, ਠੀਕ ਹੈ?
ਮੋਦੀ ਕਾਲੇ। ਆਈ ਆਈ ਆਈ। ਠੀਕ ਆ ਵੀਰੇ। ਸਕੂਲ ਪਤਾ ਵੀਰੇ?
ਓਕੇ। ਚੰਗਾਲ ਆ ਤੁਹਾਡਾ ਸਕੂਲ, ਪਤਾ ਮੈਨੂੰ ਆ, ਨਾਲ ਹੀ ਪਿੰਡ ਮਸਤੂਆਣਾ ਸਾਹਿਬ ਦੇ ਨਾਲ ਹੀ ਆ ਉਧਰ, ਉਹ ਸੜਕ ਤੇ ਜਾ ਕੇ
ਵੀਰੇ ਸਕੂਲ ਤਾਂ ਕਿੱਥੇ ਆ? ਵੀਰੇ ਸਕੂਲ ਕਿੱਥੇ ਆ? ਇਹਦਾ ਦੱਸ ਤੋਂ ਐ।
ਹੈ, ਰੋਡ ਦੇ ਉੱਤੇ ਹੀ ਤਾਂ ਹੈਗਾ ਸਕੂਲ, ਪਤਾ ਮੈਨੂੰ।
ਵੀਰੇ ਇੱਕ ਵਾਰ ਮੰਨ ਲਈ ਵੀਰੇ, ਉਹ ਗਾਲ ਕੱਢਦਾ।
ਕੀ? ਕੋਈ ਨਹੀਂ, ਗਾਲਾਂ ਕੱਢਣੋਂ ਹਟ ਜੂ ਜਦੋਂ ਪੜਨ ਲੱਗ ਗਿਆ।
ਨਾ ਵੀਰੇ, ਗਾਲਾਂ ਹੀ ਕੱਢਦਾ।
ਹੈ?
ਗਾਲਾਂ ਕੱਢਦਾ।
ਕੋਈ ਗੱਲ ਨਹੀਂ, ਹਟਾ ਦਾਂ ਗਾਲਾਂ ਕੱਢਣੋਂ। ਠੀਕ ਆ, ਬਾਏ ਬਾਏ। ਹਾਂਜੀ
ਇਹ ਕਹਿੰਦੀ ਮੈਂ ਨਹਾਉਂਦੀ ਨਹੀਂ, ਕਹਿੰਦੀ ਸੈਂਟ ਲਾ ਲੈਣੀ ਹੈ ਗੱਲਾਂ।
ਠੀਕ ਆ ਫਿਰ, ਹਨਾ ਵੀ ਜੋ ਸੈਂਟ ਬਣਿਆ ਕਾਹਦੇ ਵਾਸਤੇ ਕਹਿੰਦੇ।
ਹੈ ਪੁੱਤ, ਸੈਂਟ ਲਾ ਲੈਣੀ ਹੈ।
ਵੀਰ ਸਾਡੀ ਵੀਡੀਓ ਬਣਾ ਦੋ।
ਕਿਹੜੀ ਵੀਡੀਓ ਦਿਖਾਈ ਤੁਹਾਡੀ?
ਰੋਜ਼ ਹੀ ਤਾਂ ਬਣਦੀ ਆ ਤੁਹਾਡੀ ਵੀਡੀਓ।
ਨਹੀਂ ਪੱਖੇ ਨਹੀਂ ਆ ਦੇ।
ਤਾਂ ਹੀ ਮੇਰਾ ਰੰਗ ਕਾਲਾ ਹੈ, ਤਾਂ ਹੀ ਤੇਰਾ ਰੰਗ ਕਾਲਾ ਹੈ।
ਦਿਖਾ ਦਿੰਦੇ ਆ, ਦਿਖਾ ਦਿੰਦੇ ਆ। ਨਾਂ ਕੀ ਹੈ ਤੇਰਾ? ਨਾਂ ਵੀ ਤੇਰਾ ਕਾਲੋ ਆ? ਕੀ ਨਾਂ ਤੇਰਾ? ਕਾਲੋ ਰੱਖਦੀ ਤੇਰਾ ਨਾਂ?
ਕਾਲਾ ਨਹੀਂ, ਕਾਲਾ।
ਇਹਦਾ ਨਾਮ ਕਰੀਏ ਤਾਂ।
ਮੇਰੀ ਭੈਣ ਦਾ ਨਾਂ ਕਾਲੋ ਰੱਖਿਆ ਹੋਇਆ ਸੀ ਅਸੀਂ, ਉਹਦਾ ਥੋੜਾ ਰੰਗ ਪੱਕਾ ਸੀਗਾ।
ਤੇਰਾ ਨਾਂ ਕੀ ਰੱਖੀ? ਦੱਸ ਕੀ ਰੱਖਦੀ ਤੇਰਾ ਨਾਂ?
ਦੱਸ ਕੀ ਨਾਂ ਰੱਖੀ ਤੇਰਾ?
ਦੱਸ।
ਹੈ ਦੱਸ। ਕੱਲ ਨੂੰ ਪੁੱਤ ਤੇਰੀ ਐਡਮਿਸ਼ਨ ਇਹਨਾਂ ਨਾਲ, ਠੀਕ ਆ ਸਕੂਲੇ?
ਓਕੇ ਓਕੇ, ਤੂੰ ਮੇਰੇ ਨਾਲ ਲੱਗਿਆ ਕਰੀ।
ਓਕੇ ਬਸ ਠੀਕ ਆ, Very good.
Okay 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 okay. ਗਾਲਾਂ ਨਾ ਕੱਢਿਆ ਕਰੀ, ਗਾਲਾਂ ਨਹੀਂ ਕੱਢਿਆ।
ਲੜਨਾ ਨਹੀਂ ਹੈਗਾ, ਪੜ੍ਹਨਾ ਹੈ, ਠੀਕ ਹੈ? ਨੋ ਲੜਾਈ, ਓਨਲੀ ਪੜ੍ਹਾਈ, ਠੀਕ ਹੈ ਗਾਇਸ?
ਠੀਕ ਹੈ। ਓਏ ਐਚੀ ਦਾਈਗਾ।
ਤੁਹਾਨੂੰ ਇੱਕ ਕਮਾਲ ਦੀ ਚੀਜ਼ ਦਿਖਾਉਂਦੇ ਆ ਬੈਲਟ ਦੀ। ਐਦਾਂ ਦੀ ਬੈਲਟ ਦੇਖੀ ਆ ਕਦੇ? ਕਮਾਈ ਉਹ ਆਪੇ ਕਮਾਊਗੀ, ਉਹਨੂੰ ਕਮਾਉਣੀ ਹੁੰਦੀ ਆ। ਦੇਖੋ ਸਟਾਈਲਿਸ਼ ਹੈ ਪੂਰੀ ਤੂੰ। ਹਾਂ, ਕਮਾਈ ਦੁਬਾਰਾ। ਡਾਇਮੰਡ ਲੱਗਿਆ ਹੋਇਆ, ਡਾਇਮੰਡ। ਚੋਰੀ ਕਰ ਲਓ ਬਈ ਇਹਦੀ ਬੈਲਟ, ਮਸਤ ਬਾਣੇ ਲੈ ਜਾਓ ਨਾ ਹੋ ਗੇਰ ਨਾ ਦੀ। ਗਰਾਊਂਡ ਨੂੰ ਰਵਾਨਾ ਹੋ ਚੁੱਕੇ ਆ ਯਾਰੋ। ਨੋ ਰੈਸਟ, ਸੰਡੇ ਹੋ ਜਾਂ ਮੰਡੇ, ਕੋਈ ਫਰਕ ਨਹੀਂ ਪੈਂਦਾ ਮਿਹਨਤੀ ਮੁੰਡਿਆਂ ਨੂੰ। ਬੇਨੜੇ ਹੋਰ ਵੀ ਸਾਹਿਬ ਕਿਆ ਨਹੀਂ ਅੱਜ ਖੇਡਣ ਫਿਰ ਗੱਡੀ ਤੇ ਕਹਿ ਕੇ। ਚੱਲ ਕੋਈ ਗੱਲ ਨਹੀਂ, ਆਪਣੇ ਪਿੰਡ ਵਾਲੇ ਮੁੰਡਿਆਂ ਨੇ ਅੱਜ ਵਧੀਆ ਫਾਈਨਲ 'ਚ ਵਾਗੇ 70 ਕਿਲੋ ਵਾਲੇ, ਮਾਰਤਾ ਜ਼ੋਰ।
हाँ जी गाइस, कैसे हो आप सब? हम ठीक हैं। ये है दीपू दास। दास कैसे है?
ਸਹੀ ਹੈ, ਵਧੀਆ।
ਆਪਾਂ ਨੂੰ ਕਹਿੰਦੇ ਨੇ ਕਿ ਸਾਲੇ ਰੋਜ਼ ਹੀ ਮਿਹਨਤ ਕਰਦੇ, ਕੁਛ ਕਰਦੇ ਹੈ ਨਹੀਂ। ਕੋਈ ਨਾ ਵੀਰੇ, ਆਪਣਾ ਵੀ ਸਮਾਂ ਆਊਗਾ। ਸੰਤ ਮਹਾਰਾਜ ਆਤਮ ਸਿੰਘ ਮਸਤਵਾਨੇ ਤੇ ਸੇਵਾ ਵੀ ਕਰਦਾ ਮੈਂ ਤੇ ਸੋਰੇ ਸੰਤ ਦੀ ਵੀ ਸੇਵਾ ਕਰਦਾ ਮੈਂ। ਕਦੇ ਨਾ ਕਦੇ ਕੁਛ ਬਣੂਗਾ। ਜਿਹੜੇ ਮੈਨੂੰ ਕਹਿੰਦੇ ਨੇ ਕਿ ਇਹ ਕੁਛ ਕਈ ਸਾਈਕਲ ਲੀਲਾ ਕਦੇ ਕਿੱਧਰ ਨੂੰ ਲੈ ਕੇ ਵਗ ਜਾਂਦੇ ਤੇ ਕਿੱਧਰ ਨੂੰ ਲੈ ਕੇ ਵੱਜਦਾ, ਕਈ ਕੱਸੇ ਚੱਕੀ ਫਿਰਦਾ, ਉਹਨੂੰ ਕੁਛ ਬਣ ਕੇ ਦਿਖਾਉਂਦਾ ਵੇਲੇ ਕੈਸੇ ਹੋ ਸਭ।
ਹਾਂ,
ਅੱਜ ਦਿਨ ਹੈਗਾ ਐਤਵਾਰ, ਅੱਜ ਮਿਹਨਤ ਕਰਨ ਆ ਗਏ ਸੀ।
ਠੀਕ ਹੈ।
ਸਵੇਰੇ ਮੈਂ ਆਇਆ ਨਹੀਂ ਸੀ।
ਕੋਈ ਸੰਡੇ ਨਹੀਂ, ਕੋਈ ਮੰਡੇ ਨਹੀਂ, ਪੂਰੇ ਦਿਨ ਉਹਦਾ ਹਨਾ ਮਿਹਨਤ ਚੱਲਦੀ ਹੈ ਪੂਰਾ ਹਫਤਾ।
ਨਹੀਂ, ਚੱਲਦੀ ਹੈ।
ਅੱਜ ਵੀ ਅਸੀਂ 100 100 200 200 ਡੰਡ ਮਾਰ ਲਿਆ, ਸਾਈਕਲ ਸੁਕਲ ਚਲਾ ਲਾਂਗੇ ਹਨਾ, ਰਾਊਂਡ ਗੇੜੇ ਲਾ ਲਏ ਦੋ ਚਾਰ ਗਰਾਊਂਡ ਦੇ, ਹੋਰ ਐਕਸਰਸਾਈਜ਼ ਕਰ ਲਾਂਗੇ।
ਹਾਂ,
ਓਕੇ ਰਿਪੋਰਟ ਆ। No rest, your body best.
ਤੁਹਾਨੂੰ ਵਿਊ ਦਿਖਾਉਣਾ ਮਸਤੂਆਣਾ ਸਾਹਿਬ ਦਾ, ਵਿਊ ਚੈੱਕ ਕਰੋ। ਇਹ ਆਪਣਾ ਇੱਧਰ ਮਸਤੂਆਣਾ ਸਾਹਿਬ ਗੀਤਾ ਸਾਹਿਬ ਨੂੰ ਜਾਂਦਾ ਜੀ ਇਹ ਰਸਤਾ, ਤੇ ਆ ਗਈ ਆਪਣੀ ਸਾਈ, ਉਹ ਸਟੇਡੀਅਮ ਆ।
ਮਿੱਤਰੋ, ਲਾਈਟਾਂ ਬਲ ਚੁੱਕੀਆਂ ਤੇ ਸਮਾਂ ਬਹੁਤ ਹੋ ਗਿਆ, ਬਹੁਤ ਸਾਲਾ ਕਿੰਨਾ ਕੁ ਹੋ ਗਿਆ, ਮਤਲਬ ਵੱਜਿਆ ਜੇ 7 ਕੁ ਵੱਜਿਆ ਤੇ ਆਪਾਂ ਹੁਣ ਸਾਈਕਲ ਚੱਕ ਕੇ ਚੱਲੇ ਆ ਗਰਾਊਂਡ ਚੋਂ ਰੂਮ ਵੱਲ। ਅੱਜ ਦਾ ਵਲੌਗ ਹੁੰਦਾ ਵਾ ਹੁਣ ਇੱਥੇ ਐਂਡ। ਮਿਲਦਾ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਹਨਤ ਲਾਇਆ ਕਰੋ, ਤਕੜੇ ਹੋ ਜਾਓ। ਜੈ ਸ਼ਿਵ ਭੋਲੇ ਦੀ, ਕਿਉਂਕਿ ਅੱਜ ਸ਼ਿਵਰਾਤਰੀ ਹੈ। ਤੇ ਬਸ ਸਾਰੇ ਜਣੇ ਚੜ੍ਹਦੀ ਕਲਾ ਚ ਰਹੋ।